ਪੰਜਾਬ ਦੇ ਵਿੱਚ ਐਜੂਕੇਸ਼ਨ ਕ੍ਰਾਂਤੀ ਜਿਹੜੀ ਹੈ, ਉਹਦੀ ਸ਼ੁਰੂਆਤ ਹੋ ਗਈ ਹੈ ਐਮੀਨੈਂਸ ਸਕੂਲਾਂ ਦੇ ਜ਼ਰੀਏ। ਅੱਜ ਨਾਭਾ ਜਿਹੜਾ ਜੀ ਲਾਹੌਰਾਂ ਗੇਟ ਲੜਕੀਆਂ ਦਾ ਸੀਨੀਅਰ ਸੈਕੰਡਰੀ ਸਕੂਲ ਹੈ ਜੀ, ਔਰ ਇੱਥੇ ਦੇ ਰਿਜ਼ਲਟ ਜਿਹੜੇ ਨੇ ਅੱਜ ਆਏ ਨੇ, ਬਹੁਤ ਹੀ ਬਾਕਮਾਲ ਰਿਜ਼ਲਟ ਨੇ। ਔਰ ਕਈ ਪੇਰੈਂਟਸ ਨੇ ਇਹ ਵੀ ਦੱਸਿਆ ਕਿ ਅਸੀਂ ਪ੍ਰਾਈਵੇਟ ਸਕੂਲਾਂ 'ਚੋਂ ਸਾਡਾ ਬੱਚਾ ਹਟਾ ਕੇ ਅਸੀਂ ਸਰਕਾਰੀ ਸਕੂਲ ਦੇ ਵਿੱਚ ਲਾਇਆ ਸੀਗਾ ਔਰ ਬਹੁਤ ਹੀ ਬਾਕਮਾਲ ਉਹਨਾਂ ਦੀ ਉਹਦੀ ਪਰਫਾਰਮੈਂਸ ਹੈ, ਨੰਬਰ ਵੀ ਬਹੁਤ ਅੱਛੇ ਆਏ ਨੇ। ਇਸ ਦਾ ਸਟਾਫ ਜਿਹੜਾ, ਪ੍ਰਿੰਸੀਪਲ ਸਾਹਿਬ, ਜ਼ਿਆਦਾ ਸਾਰਾ ਸਟਾਫ ਜਿਹੜਾ ਬਹੁਤ ਹੀ ਬਾਕਮਾਲ ਹੈ ਜੀ, ਬਹੁਤ ਅੱਛੀ ਐਜੂਕੇਸ਼ਨ ਦੇ ਰਹੇ ਨੇ ਔਰ ਬੱਚਿਆਂ ਦੇ ਨਾਲ ਬੜਾ ਅੱਛਾ ਬਿਹੇਵੀਅਰ, ਬਹੁਤ ਹੀ ਖੇਡਾਂ ਦੇ ਵਿੱਚ ਵੀ ਬੜੀਆਂ ਮੱਲਾਂ ਮਾਰ ਰਹੇ ਨੇ, ਐਜੂਕੇਸ਼ਨ 'ਚ ਮੱਲਾਂ ਮਾਰ ਰਹੇ ਨੇ। ਹਰ ਹਰ ਪਾਸੇ ਜਿਹੜਾ ਜੀ ਬੱਚਿਆਂ ਦਾ ਭਵਿੱਖ ਜਿਹੜਾ ਉਜਵਲ ਨਜ਼ਰ ਆ ਰਿਹਾ। ਇਹ ਸਿਰਫ ਤੇ ਸਿਰਫ ਹਰ ਜਿਹੜੀ ਸਿੱਖਿਆ ਕ੍ਰਾਂਤੀ ਹੈ ਪੰਜਾਬ ਦੇ ਵਿੱਚ, ਸਰਦਾਰ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਬਹੁਤ ਲੰਮੀ ਸੋਚ ਔਰ ਉਹਨਾਂ ਦੀ ਬਹੁਤ ਹੀ ਦੂਰ ਦ੍ਰਿਸ਼ਟੀ ਜਿਹੜੀ ਹੈ ਪੰਜਾਬ ਦੇ ਵਿੱਚ ਰੰਗ ਲੈ ਕੇ ਆ ਰਹੀ ਹੈ। ਸਾਡੇ ਮੰਤਰੀ ਹਰਜੋਤ ਬੈਂਸ ਸਾਹਿਬ ਸਾਡੇ ਭਰਾ, ਉਹਨਾਂ ਦੀ ਬਹੁਤ ਮਿਹਨਤ ਜਿਹੜੀ ਹੈ ਰੰਗ ਲਿਆ ਰਹੀ ਹੈ। ਸੋ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਜਿਹੜੇ ਬੱਚੇ ਪਾਸ ਹੋ ਗਏ ਉਹਨਾਂ ਨੂੰ ਮੁਬਾਰਕਾਂ, ਜਿਹੜੇ ਫਸਟ, ਸੈਕੰਡ, ਥਰਡ ਆਏ ਨੇ ਉਹਨਾਂ ਨੂੰ ਮੁਬਾਰਕਾਂ। ਸਭ ਤੋਂ ਵੱਡੀਆਂ ਮੁਬਾਰਕਾਂ ਪੇਰੈਂਟਸ ਨੂੰ ਕਿ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਸਕੂਲ 'ਚ ਲਾਇਆ ਔਰ ਅੱਜ ਉਹ ਅੱਛੀ ਪਰਫਾਰਮੈਂਸ ਕਰ ਰਹੇ ਆ।
ਹੂੰ ਬਿਲਕੁਲ। ਹੋਰ
ਤਾਂ ਦੇਖੋ, ਅਸੀਂ ਹੁਣ ਇੱਕ ਬੁੱਕਲੈਟ ਛਪਾ ਰਹੇ ਹਾਂ ਜੀ। ਵਿਧਾਨ ਸਭਾ ਨਾਭਾ ਦੇ ਵਿੱਚ ਜਿੰਨੇ ਸਕੂਲ ਨੇ ਸਾਡੇ ਕੋਲੇ, ਸਾਡੇ ਕੋਲ ਲਿਸਟਾਂ ਆ ਗਈਆਂ। ਅਸੀਂ ਉਹ ਸਕੂਲਾਂ ਦੇ ਵਿੱਚ ਜਿੰਨੇ ਵੀ ਕੰਮ ਹੁਣ ਤੱਕ ਕਰਾਏ ਨੇ, ਚਾਹੇ ਉਹ ਚਾਰ ਦੀਵਾਰੀ ਦਾ ਕੰਮ ਆ, ਪੱਖੇ ਲੱਗੇ ਨੇ, ਬੈਂਚ ਲੱਗੇ ਨੇ, ਅੰਦਰ ਕਲਾਸਰੂਮ ਟੌਪ ਕਲਾਸ ਬਣ ਰਿਹਾ, ਲਾਇਬ੍ਰੇਰੀਆਂ ਬਣ ਰਹੀਆਂ ਨੇ, ਉਹ ਸਾਰਾ ਅਸੀਂ ਉਦਘਾਟਨ ਕਰਾਂਗੇ। ਔਰ
ਦੀ ਮਿਹਨਤ ਸਦਕਾ ਇੱਕ ਨੰਬਰ ਤੇ ਆਏਗਾ।
ਜੋ ਅੱਜ ਦਾ ਐਨੂਅਲ ਰਿਜ਼ਲਟ ਅਸੀਂ ਵਿਦਿਆਰਥੀਆਂ ਦਾ ਘੋਸ਼ਿਤ ਕੀਤਾ ਹੈ, ਉਹ ਬਹੁਤ ਹੀ ਵਧੀਆ ਰਿਹਾ। ਸਾਡੇ ਵਿਦਿਆਰਥੀ ਬਹੁਤ ਵਧੀਆ ਅੰਕ ਲੈ ਕੇ ਪਾਸ ਹੋਏ ਨੇ। ਖਾਸ ਤੌਰ ਤੇ ਛੇਵੀਂ, ਸੱਤਵੀਂ, ਨੌਵੀਂ ਤੇ ਗਿਆਰ੍ਹਵੀਂ ਕਲਾਸ ਦਾ ਨਤੀਜਾ ਅਸੀਂ ਜੋ ਨਾਨ ਬੋਰਡ ਕਲਾਸਾਂ ਨੇ ਉਹਨਾਂ ਦਾ ਘੋਸ਼ਿਤ ਕੀਤਾ ਹੈ ਤੇ ਉਹਦੇ ਵਿੱਚ ਵਿਦਿਆਰਥੀਆਂ ਦੀ ਮਿਹਨਤ ਤੇ ਖਾਸ ਤੌਰ ਤੇ ਜਿਹੜੇ ਅਧਿਆਪਕ ਸਾਹਿਬਾਨਾਂ ਦੀ ਮਿਹਨਤ ਉਹ ਸਾਫ਼ ਨਜ਼ਰ ਆ ਰਹੀ ਸੀ। ਅਸੀਂ ਫਸਟ, ਸੈਕੰਡ ਔਰ ਥਰਡ ਜੋ ਵਿਦਿਆਰਥੀ ਆਏ ਨੇ ਉਹਨਾਂ ਨੂੰ ਪਲਾਂਟਸ ਦੇ ਪਲਾਂਟਸ ਦੇ ਕੇ ਤੇ ਨਾਲ ਟਰੋਫੀਆਂ ਦੇ ਕੇ ਸਨਮਾਨਿਤ ਕੀਤਾ। ਤਾਂ
ਜੀ, ਅਤੇ ਇਹ ਨਾਭੇ ਦਾ ਬਹੁਤ ਹੀ ਖਾਸ ਔਰ ਮੇਨ ਸਕੂਲ ਹੈ, ਬਹੁਤ ਵਧੀਆ ਪੁਰਾਣਾ ਸਕੂਲ ਹੈ ਇਹ ਗੌਰਮੈਂਟ ਗਰਲ ਹਾਈ ਸਕੂਲ, ਅਤੇ ਮੇਰੇ ਵਾਰਡ ਵਿੱਚ ਵੀ ਆਉਂਦਾ ਅਤੇ ਮੈਂ ਖੁਦ ਵੀ ਇੱਥੇ ਹੀ ਪੜ੍ਹੀ ਹੋਈ ਹਾਂ ਅਤੇ ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਜਦ ਵੀ ਮੈਂ ਇੱਥੇ ਪਹੁੰਚਦੀ ਹਾਂ ਅਤੇ ਰਿਜ਼ਲਟ ਹਮੇਸ਼ਾ ਬਹੁਤ ਵਧੀਆ ਰਹਿੰਦਾ ਅਤੇ ਇਸ ਵਾਰ ਵੀ ਹੰਡਰਡ ਪਰਸੈਂਟ ਰਿਜ਼ਲਟ ਰਿਹਾ ਅਤੇ ਫਸਟ, ਸੈਕਿੰਡ, ਥਰਡ ਵਾਲਿਆਂ ਨੂੰ ਪ੍ਰਾਈਜ਼ ਵੀ ਵੰਡੇ ਗਏ ਨੇ। ਅਤੇ ਸਾਰੇ ਸਟਾਫ ਦੀ, ਸਾਡੇ ਸਰ ਦੀ, ਸਾਡੇ ਪ੍ਰਿੰਸੀਪਲ ਸਰ ਦੀ, ਨਾਲ ਉਹਨਾਂ ਦੀ ਜਿਹੜੀ ਵੀ ਟੀਮ ਹੈ, ਬਹੁਤ ਵਧੀਆ ਕੰਮ ਕਰਦੀ ਹੈ। ਅਤੇ ਖੇਡਾਂ ਦੇ ਵਿੱਚ ਵੀ ਹੁਣ ਇਹ ਬਹੁਤ ਵੱਧ ਚੜ੍ਹ ਕੇ ਕੰਮ ਕਰ ਰਹੇ ਨੇ ਅਤੇ ਬੱਚਿਆਂ ਨੂੰ, ਲੜਕੀਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਜਾ ਰਹੇ ਨੇ। ਇਹ ਵੀ ਬਹੁਤ ਵਧੀਆ ਇੱਕ ਇਹਨਾਂ।
ਸਾਡੇ ਅਧਿਆਪਕਾਂ ਨੇ ਸਾਡੇ 'ਤੇ ਬਹੁਤ ਮਿਹਨਤ ਕੀਤੀ ਹੈ ਅਤੇ ਸ ਸ ਸਾਡੀ ਸਰਕਾਰ ਨੇ ਵੀ ਸਾਡੇ 'ਤੇ ਬਹੁਤ ਉਪਰਾਲੇ ਕੀਤੇ ਨੇ ਸਾਡੇ ਸਕੂਲ ਨੂੰ ਵਧੀਆ ਬਣਾਉਣ ਵਾਸਤੇ ਅਤੇ ਸਾਡੇ ਐਜੂਕੇਸ਼ਨ ਨੂੰ ਹੋਰ ਵਧੀਆ ਕਰਨ ਵਾਸਤੇ।
ਕਿਸ ਤਰ੍ਹਾਂ ਦਾ ਰਿਜ਼ਲਟ ਹੈ ਜਿਹੜਾ ਅੱਜ ਰਿਹਾ ਤੁਹਾਡਾ?
ਅੱਜ ਸਾਡਾ ਰਿਜ਼ਲਟ ਬਹੁਤ ਸ਼ਾਨਦਾਰ ਰਿਹਾ, ਕਿਉਂਕਿ ਸਾਡੇ ਅਧਿਆਪਕਾਂ ਅਤੇ ਸਾਡੇ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਗਏ ਸੀਗੇ ਵੀ ਸਾਡਾ ਰਿਜ਼ਲਟ ਵਧੀਆ ਆਵੇ ਅਤੇ ਆਪਣੇ ਜਿਹੜਾ ਦੇਸ਼ ਦਾ ਭਵਿੱਖ ਆ ਉਹ ਹੋਰ ਵੀ ਵਧੀਆ ਚੱਲੇ।
ਅਧਿਆਪਕਾਂ ਨੇ ਸਾਡੇ ਹਰ ਡਾਊਟਸ ਕਲੀਅਰ ਕੀਤੇ ਨੇ। ਜੇ ਅਸੀਂ ਉਹਨਾਂ ਨੂੰ ਸ਼ਾਮ ਨੂੰ ਵੀ ਫੋਨ ਕਰਦੇ ਸੀ, ਉਹ ਸਾਡੇ ਫੋਨ ਨੂੰ ਚੱਕ ਕੇ ਸਾਡੀ ਪ੍ਰੋਬਲਮਸ ਨੂੰ ਸੋਲਵ ਕਰ ਦਿੰਦੇ ਸੀਗੇ ਅਤੇ ਸਾਡੇ ਹਰ ਥਾਂ 'ਤੇ ਸਾਡੀ ਸਹਾਇਤਾ ਕੀਤੀ ਹੈ। ਜੇਕਰ ਸਾਡੇ ਕੋਈ ਕੰਮ ਰਹਿ ਜਾਂਦਾ ਸੀ, ਹੋਰ ਹੋ ਜਾਂਦਾ ਸੀ, ਉਹ ਸਾਨੂੰ ਸਮਾਂ ਦੇ ਦਿੰਦੇ ਸੀ। ਸਾਡੇ ਪ੍ਰੈਕਟੀਕਲਸ ਦੇ ਉਹਨਾਂ ਨੇ ਬਹੁਤ ਚੰਗੇ ਤਰੀਕੇ ਤੋਂ ਲਿੱਤੇ, ਉਹ ਕਰਿਆ।
ਸਰਕਾਰ।
ਸਰ, ਬੱਚਿਆਂ ਦਾ ਰਿਜ਼ਲਟ ਹੈ ਜਿਹੜਾ ਬਹੁਤ ਹੀ ਵਧੀਆ ਰਿਹਾ ਜੀ। ਮੇਰੀ ਬੇਟੀ ਫਸਟ ਆਈ ਆ, ਟੌਪ ਕੀਤਾ ਉਹਨੇ ਪਲੱਸ ਵਨ ਦੇ ਵਿੱਚ, ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਕਿ ਇਸ ਤਰ੍ਹਾਂ ਦੇ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ। ਤੇ ਇਸ ਸਕੂਲ ਦੇ ਵਿੱਚ ਵੀ ਬਹੁਤ ਵਧੀਆ ਇਨਫਰਾਸਟ੍ਰਕਚਰ, ਗੇਮਾਂ ਦਾ ਲਾ ਲਓ ਚਾਹੇ ਪੜ੍ਹਾਈ ਦਾ ਲਾ ਲਓ, ਹਰ ਤਰ੍ਹਾਂ ਦੇ ਟੀਚਰ ਮਤਲਬ ਮੌਜੂਦ ਨੇ ਇੱਥੇ, ਕਿਸੇ ਸਬਜੈਕਟ ਦੇ ਵਿੱਚ ਕੋਈ ਘਾਟ ਨਹੀਂ ਹੈ ਸਰ। ਸਾਨੂੰ ਇੱਥੇ ਲਾ ਕੇ, ਸਾਡੇ ਬੱਚੇ ਪਹਿਲਾਂ ਪ੍ਰਾਈਵੇਟ ਸਕੂਲ 'ਚ ਪੜ੍ਹਦੇ ਸੀ ਜੀ, ਉੱਥੋਂ ਹਟਾ ਕੇ ਅਸੀਂ ਨੇ ਫਿਰ ਇੱਥੇ ਲਾਏ, ਪਰ ਸਾਨੂੰ ਬਹੁਤ ਵਧੀਆ ਰਿਜ਼ਲਟ ਹੈ ਜਿਹੜਾ, ਬਹੁਤ ਵਧੀਆ ਆਊਟਪੁੱਟ ਮਿਲੀ ਹੈ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਬੱਚੇ ਟੌਪ ਕਰ ਰਹੇ ਨੇ।
ਬਹੁਤ ਵਧੀਆ ਲੱਗ ਰਿਹਾ। ਸਾਰੇ ਟੀਚਰਸ ਨੇ ਬੜੀ ਮਿਹਨਤ ਕੀਤੀ ਹੈ ਅਤੇ ਸਾਰੇ ਸਟੂਡੈਂਟਸ ਨੇ ਵੀ ਬਹੁਤ ਮਿਹਨਤ ਕੀਤੀ ਹੈ ਅਤੇ ਬਸ ਫਿਰ ਤਾਂ ਹੀ ਇੰਨੇ ਵਧੀਆ ਰਿਜ਼ਲਟ ਆਏ ਨੇ।
ਗੁੱਡ।
ਹਾਂਜੀ।
ਜੀ ਸਰ, ਸਾਡੇ ਬਹੁਤ ਵਧੀਆ ਰਿਜ਼ਲਟਸ ਆਏ ਨੇ। ਇਹ ਸਭ ਕੁਝ ਸਾਡੀ ਟੀਚਰਸ ਕਰਕੇ ਹੀ ਹੋਇਆ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ ਅਤੇ ਸਾਨੂੰ ਇੰਨੇ ਵਧੀਆ ਪੜ੍ਹਾਇਆ ਤਾਂ ਕਰਕੇ।